ਸਰ, ਤੁਹਾਨੂੰ ਟਿਕਟ ਐਲਾਨ ਕੀਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ ਜੀ। ਸਰ, ਪਹਿਲਾਂ ਜ਼ਿਕਰ ਹੋ ਰਿਹਾ ਸੀਗਾ ਕਿ ਤੁਸੀਂ ਸੰਗਰੂਰ ਤੋਂ ਚੋਣ ਲੜਨੀ ਆ, ਪਰ ਟਿਕਟ ਤੁਹਾਨੂੰ ਫਰੀਦਕੋਟ ਤੋਂ ਦਿੱਤੀ ਗਈ ਹੈ ਜੀ।
ਇਹ ਪਤਾ ਨਹੀਂ ਜੀ, ਇਹ ਪਾਰਟੀ ਜਾਣੇ।
ਜੀ ਅਨਮੋਲ ਜੀ, ਪੂਰੀ ਤਿਆਰੀ ਹੈ ਫਿਰ ਚੋਣਾਂ ਲੜਨ ਦੀ ਤੁਹਾਡੀ?
ਬਸ ਹੁਣ ਤਿਆਰੀ ਕਰਨੀ ਪੈਣੀ ਹੈ ਜੀ।
ਪਹਿਲਾਂ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦੇ ਦਿੱਤੀ ਗਈ ਸੀਗੀ ਜੀ, ਜਾਂ ਫਿਰ ਜਦੋਂ ਹੁਣ ਲਿਸਟ ਜਾਰੀ ਕੀਤੀ ਗਈ ਉਦੋਂ ਹੀ ਤੁਹਾਡੇ ਕੋਲ ਜਾਣਕਾਰੀ ਪਹੁੰਚੀ ਹੈ?
ਹੁਣੇ ਥੋੜਾ ਚਿਰ ਪਹਿਲਾਂ ਹੀ ਜਾਣਕਾਰੀ ਆਈ ਸੀ।
ਸੀਐਮ ਸਾਹਿਬ ਤੁਹਾਡੇ ਕਾਫੀ ਨਜ਼ਦੀਕੀ ਦੋਸਤ ਵੀ ਰਹੇ, ਤੁਸੀਂ ਇਕੱਠਿਆਂ ਨੇ ਕੰਮ ਕੀਤਾ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ, ਜਾਂ ਟਿਕਟ ਜਾਰੀ ਕਰਨ ਤੋਂ ਪਹਿਲਾਂ ਜਾਂ ਹੁਣ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਹਾਂਜੀ, ਉਹਨਾਂ ਨੇ ਦੱਸਿਆ ਸੀਗਾ ਵੀ ਅਨਾਉਂਸ ਕਰ ਰਹੇ ਹਾਂ।
ਜੀ, ਇੱਕ ਪਹਿਲਾਂ ਜ਼ਿਕਰ ਚੱਲ ਰਿਹਾ ਸੀਗਾ ਜੀ ਜਿੱਦਾਂ ਸੰਗਰੂਰ ਦਾ, ਤੇ ਫਿਰ ਉਸ ਤੋਂ ਬਾਅਦ ਜ਼ਿਕਰ ਹੋਇਆ ਸੀਗਾ ਫਤਿਹਗੜ੍ਹ ਸਾਹਿਬ ਦਾ ਵੀ, ਕੀ ਤੁਹਾਨੂੰ ਉਸ ਦੇ ਬਾਰੇ ਜਾਣਕਾਰੀ ਸੀਗੀ ਜੀ?
ਨਹੀਂ, ਮੈਨੂੰ ਨਹੀਂ ਸੀਗੀ ਜਾਣਕਾਰੀ ਜੀ ਕੁਛ।
ਜੀ ਅਨਮੋਲ ਜੀ, ਜੇਕਰ ਗੱਲ ਕਰੀਏ ਤੁਸੀਂ ਸੀਐਮ ਸਾਹਿਬ ਦੇ ਕਾਫੀ ਨਜ਼ਦੀਕੀ ਹੋ ਤੇ Binnu Dhillon ਜੀ ਵੀ ਤੁਹਾਡੇ ਦੋਸਤ ਨੇ, ਉਹਨਾਂ ਦੀ ਵੀ ਸੀਐਮ ਸਾਹਿਬ ਨਾਲ ਕਾਫੀ ਨਜ਼ਦੀਕੀਆਂ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਤੁਹਾਡੇ ਵਾਂਗ ਰਾਜਨੀਤੀ ਚ ਆ ਸਕਦੇ ਆ ਜੀ?
ਆ ਸਕਦੇ ਨੇ ਜੀ।
ਜੀ, ਤਾਂ ਅਨਮੋਲ ਜੀ, ਹੁਣ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਦੀ ਤਿਆਰੀ ਤੁਹਾਡੇ ਵੱਲੋਂ ਕੀਤੀ ਜਾਏਗੀ, ਪ੍ਰਚਾਰ ਕਦੋਂ ਤੋਂ ਸ਼ੁਰੂ ਕੀਤਾ ਜਾਣਾ ਜੀ?
ਬਸ ਅਜੇ ਤਾਂ ਮਤਲਬ ਤੁਹਾਡੇ ਵਰਗੇ ਭਰਾਵਾਂ ਦੀਆਂ ਕਾਲਾਂ ਹੀ ਅਟੈਂਡ ਕਰ ਰਹੇ ਹਾਂ ਜੀ। ਬਾਕੀ ਦੇਖਦੇ ਹਾਂ, ਹੁਣ ਜਲਦੀ ਕਰਦੇ ਹਾਂ ਸ਼ੁਰੂਆਤ ਜੀ।
ਜੀ, ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ।
Thank you ਜੀ।
ਸਰ, ਤੁਹਾਨੂੰ ਟਿਕਟ ਐਲਾਨ ਕੀਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ ਜੀ। ਸਰ, ਪਹਿਲਾਂ ਜ਼ਿਕਰ ਹੋ ਰਿਹਾ ਸੀਗਾ ਕਿ ਤੁਸੀਂ ਸੰਗਰੂਰ ਤੋਂ ਚੋਣ ਲੜਨੀ ਆ, ਪਰ ਟਿਕਟ ਤੁਹਾਨੂੰ ਫਰੀਦਕੋਟ ਤੋਂ ਦਿੱਤੀ ਗਈ ਹੈ ਜੀ।
ਇਹ ਪਤਾ ਨਹੀਂ ਜੀ, ਇਹ ਪਾਰਟੀ ਜਾਣੇ।
ਜੀ ਅਨਮੋਲ ਜੀ, ਪੂਰੀ ਤਿਆਰੀ ਹੈ ਫਿਰ ਚੋਣਾਂ ਲੜਨ ਦੀ ਤੁਹਾਡੀ?
ਬਸ ਹੁਣ ਤਿਆਰੀ ਕਰਨੀ ਪੈਣੀ ਹੈ ਜੀ।
ਪਹਿਲਾਂ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦੇ ਦਿੱਤੀ ਗਈ ਸੀਗੀ ਜੀ, ਜਾਂ ਫਿਰ ਜਦੋਂ ਹੁਣ ਲਿਸਟ ਜਾਰੀ ਕੀਤੀ ਗਈ ਉਦੋਂ ਹੀ ਤੁਹਾਡੇ ਕੋਲ ਜਾਣਕਾਰੀ ਪਹੁੰਚੀ ਹੈ?
ਹੁਣੇ ਥੋੜਾ ਚਿਰ ਪਹਿਲਾਂ ਹੀ ਜਾਣਕਾਰੀ ਆਈ ਸੀ।
ਸੀਐਮ ਸਾਹਿਬ ਤੁਹਾਡੇ ਕਾਫੀ ਨਜ਼ਦੀਕੀ ਦੋਸਤ ਵੀ ਰਹੇ, ਤੁਸੀਂ ਇਕੱਠਿਆਂ ਨੇ ਕੰਮ ਕੀਤਾ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ, ਜਾਂ ਟਿਕਟ ਜਾਰੀ ਕਰਨ ਤੋਂ ਪਹਿਲਾਂ ਜਾਂ ਹੁਣ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਹਾਂਜੀ, ਉਹਨਾਂ ਨੇ ਦੱਸਿਆ ਸੀਗਾ ਵੀ ਅਨਾਉਂਸ ਕਰ ਰਹੇ ਹਾਂ।
ਜੀ, ਇੱਕ ਪਹਿਲਾਂ ਜ਼ਿਕਰ ਚੱਲ ਰਿਹਾ ਸੀਗਾ ਜੀ ਜਿੱਦਾਂ ਸੰਗਰੂਰ ਦਾ, ਤੇ ਫਿਰ ਉਸ ਤੋਂ ਬਾਅਦ ਜ਼ਿਕਰ ਹੋਇਆ ਸੀਗਾ ਫਤਿਹਗੜ੍ਹ ਸਾਹਿਬ ਦਾ ਵੀ, ਕੀ ਤੁਹਾਨੂੰ ਉਸ ਦੇ ਬਾਰੇ ਜਾਣਕਾਰੀ ਸੀਗੀ ਜੀ?
ਨਹੀਂ, ਮੈਨੂੰ ਨਹੀਂ ਸੀਗੀ ਜਾਣਕਾਰੀ ਜੀ ਕੁਛ।
ਜੀ ਅਨਮੋਲ ਜੀ, ਜੇਕਰ ਗੱਲ ਕਰੀਏ ਤੁਸੀਂ ਸੀਐਮ ਸਾਹਿਬ ਦੇ ਕਾਫੀ ਨਜ਼ਦੀਕੀ ਹੋ ਤੇ Binnu Dhillon ਜੀ ਵੀ ਤੁਹਾਡੇ ਦੋਸਤ ਨੇ, ਉਹਨਾਂ ਦੀ ਵੀ ਸੀਐਮ ਸਾਹਿਬ ਨਾਲ ਕਾਫੀ ਨਜ਼ਦੀਕੀਆਂ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਤੁਹਾਡੇ ਵਾਂਗ ਰਾਜਨੀਤੀ ਚ ਆ ਸਕਦੇ ਆ ਜੀ?
ਆ ਸਕਦੇ ਨੇ ਜੀ।
ਜੀ, ਤਾਂ ਅਨਮੋਲ ਜੀ, ਹੁਣ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਦੀ ਤਿਆਰੀ ਤੁਹਾਡੇ ਵੱਲੋਂ ਕੀਤੀ ਜਾਏਗੀ, ਪ੍ਰਚਾਰ ਕਦੋਂ ਤੋਂ ਸ਼ੁਰੂ ਕੀਤਾ ਜਾਣਾ ਜੀ?
ਬਸ ਅਜੇ ਤਾਂ ਮਤਲਬ ਤੁਹਾਡੇ ਵਰਗੇ ਭਰਾਵਾਂ ਦੀਆਂ ਕਾਲਾਂ ਹੀ ਅਟੈਂਡ ਕਰ ਰਹੇ ਹਾਂ ਜੀ। ਬਾਕੀ ਦੇਖਦੇ ਹਾਂ, ਹੁਣ ਜਲਦੀ ਕਰਦੇ ਹਾਂ ਸ਼ੁਰੂਆਤ ਜੀ।
ਜੀ, ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ।
Thank you ਜੀ।
ਸਰ, ਤੁਹਾਨੂੰ ਟਿਕਟ ਐਲਾਨ ਕੀਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ ਜੀ। ਸਰ, ਪਹਿਲਾਂ ਜ਼ਿਕਰ ਹੋ ਰਿਹਾ ਸੀਗਾ ਕਿ ਤੁਸੀਂ ਸੰਗਰੂਰ ਤੋਂ ਚੋਣ ਲੜਨੀ ਆ, ਪਰ ਟਿਕਟ ਤੁਹਾਨੂੰ ਫਰੀਦਕੋਟ ਤੋਂ ਦਿੱਤੀ ਗਈ ਹੈ ਜੀ।
ਇਹ ਪਤਾ ਨਹੀਂ ਜੀ, ਇਹ ਪਾਰਟੀ ਜਾਣੇ।
ਜੀ ਅਨਮੋਲ ਜੀ, ਪੂਰੀ ਤਿਆਰੀ ਹੈ ਫਿਰ ਚੋਣਾਂ ਲੜਨ ਦੀ ਤੁਹਾਡੀ?
ਬਸ ਹੁਣ ਤਿਆਰੀ ਕਰਨੀ ਪੈਣੀ ਹੈ ਜੀ।
ਪਹਿਲਾਂ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦੇ ਦਿੱਤੀ ਗਈ ਸੀਗੀ ਜੀ, ਜਾਂ ਫਿਰ ਜਦੋਂ ਹੁਣ ਲਿਸਟ ਜਾਰੀ ਕੀਤੀ ਗਈ ਉਦੋਂ ਹੀ ਤੁਹਾਡੇ ਕੋਲ ਜਾਣਕਾਰੀ ਪਹੁੰਚੀ ਹੈ?
ਹੁਣੇ ਥੋੜਾ ਚਿਰ ਪਹਿਲਾਂ ਹੀ ਜਾਣਕਾਰੀ ਆਈ ਸੀ।
ਸੀਐਮ ਸਾਹਿਬ ਤੁਹਾਡੇ ਕਾਫੀ ਨਜ਼ਦੀਕੀ ਦੋਸਤ ਵੀ ਰਹੇ, ਤੁਸੀਂ ਇਕੱਠਿਆਂ ਨੇ ਕੰਮ ਕੀਤਾ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ, ਜਾਂ ਟਿਕਟ ਜਾਰੀ ਕਰਨ ਤੋਂ ਪਹਿਲਾਂ ਜਾਂ ਹੁਣ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਹਾਂਜੀ, ਉਹਨਾਂ ਨੇ ਦੱਸਿਆ ਸੀਗਾ ਵੀ ਅਨਾਉਂਸ ਕਰ ਰਹੇ ਹਾਂ।
ਜੀ, ਇੱਕ ਪਹਿਲਾਂ ਜ਼ਿਕਰ ਚੱਲ ਰਿਹਾ ਸੀਗਾ ਜੀ ਜਿੱਦਾਂ ਸੰਗਰੂਰ ਦਾ, ਤੇ ਫਿਰ ਉਸ ਤੋਂ ਬਾਅਦ ਜ਼ਿਕਰ ਹੋਇਆ ਸੀਗਾ ਫਤਿਹਗੜ੍ਹ ਸਾਹਿਬ ਦਾ ਵੀ, ਕੀ ਤੁਹਾਨੂੰ ਉਸ ਦੇ ਬਾਰੇ ਜਾਣਕਾਰੀ ਸੀਗੀ ਜੀ?
ਨਹੀਂ, ਮੈਨੂੰ ਨਹੀਂ ਸੀਗੀ ਜਾਣਕਾਰੀ ਜੀ ਕੁਛ।
ਜੀ। ਅਨਮੋਲ ਜੀ, ਜੇਕਰ ਗੱਲ ਕਰੀਏ ਤੁਸੀਂ ਸੀਐਮ ਸਾਹਿਬ ਦੇ ਕਾਫੀ ਨਜ਼ਦੀਕੀ ਹੋ ਤੇ Binnu Dhillon ਜੀ ਵੀ ਤੁਹਾਡੇ ਦੋਸਤ ਨੇ, ਉਹਨਾਂ ਦੀ ਵੀ ਸੀਐਮ ਸਾਹਿਬ ਨਾਲ ਕਾਫੀ ਨਜ਼ਦੀਕੀਆਂ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਤੁਹਾਡੇ ਵਾਂਗ ਰਾਜਨੀਤੀ ਚ ਆ ਸਕਦੇ ਆ ਜੀ?
ਆ ਸਕਦੇ ਨੇ ਜੀ।
ਜੀ, ਤਾਂ ਅਨਮੋਲ ਜੀ, ਹੁਣ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਦੀ ਤਿਆਰੀ ਤੁਹਾਡੇ ਵੱਲੋਂ ਕੀਤੀ ਜਾਏਗੀ, ਪ੍ਰਚਾਰ ਕਦੋਂ ਤੋਂ ਸ਼ੁਰੂ ਕੀਤਾ ਜਾਣਾ ਜੀ?
ਬਸ ਅਜੇ ਤਾਂ ਮਤਲਬ ਤੁਹਾਡੇ ਵਰਗੇ ਭਰਾਵਾਂ ਦੀਆਂ ਕਾਲਾਂ ਅਟੈਂਡ ਕਰ ਰਹੇ ਹਾਂ ਜੀ।
ਜੀ।
ਬਾਕੀ ਦੇਖਦੇ ਹਾਂ, ਹੁਣ ਜਲਦੀ ਕਰਦੇ ਹਾਂ ਸ਼ੁਰੂਆਤ ਜੀ।
ਜੀ, ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ।
Thank you, thank you ਜੀ।